ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ संगत के सहयोग से सरहिंद फतेह दिवस को भव्य नगर कीर्तन के रूप में गुरुद्वारा फतेह जंग चप्पड़चिड़ी को समर्पित किया। फतेहगढ़ साहिब पहुंचने पर संगत तथा श्रोमणी गुरुद्वारा प्रबंधक कमेटी द्वारा उनका गर्मजोशी और विभिन्न स्थानों पर संगत और दुकानदारों ने भव्य मार्च के लिए सजावटी द्वार बनाकर मार्च का स्वागत किया। आगे मीडिया से बातचीत करते हुए भाई हरपाल सिंह, गुरुद्वारा श्री फतेहगढ़ साहिब के हेड ग्रंथी, जिला परिषद के पूर्व चेयरमैन बलजीत सिंह भुट्टा, जगदीप सिंह चीमा ने क्या कहा, सुने साहिब मार्कन की इस खबर में।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦੀ ਕੁਰਬਾਨੀ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਂ ਗੁਜਰੀ ਜੀ ਦੀ ਸ਼ਹਾਦਤ, ਜਿਹਨੇ ਐਸੀ ਸਪਿਰਿਟ ਪੈਦਾ ਕੀਤੀ, ਐਸਾ ਜਜ਼ਬਾ ਪੈਦਾ ਕੀਤਾ। ਕਲਗੀਧਰ ਪਾਤਸ਼ਾਹ ਜੀ ਦੇ ਨਿਵਾਜੇ ਹੋਏ ਗੁਰੂ ਕੇ ਜਰਨੈਲ, ਖਾਲਸਾ ਪੰਥ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਸਿਤਮਾਂ ਦੀ ਨਗਰੀ, ਜ਼ੁਲਮਾਂ ਦੀ ਨਗਰੀ ਸਰਹੰਦ ਦੇ ਉੱਤੇ ਧਾਵਾ ਬੋਲਦੇ ਆ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਪੰਥ ਨੂੰ ਇਕੱਠਿਆਂ ਕਰਦੇ ਚਾਲੀ ਹਜ਼ਾਰ ਸਿੱਖ ਉਸ ਜਰਨੈਲ ਦੀ ਅਗਵਾਈ 'ਚ ਇਕੱਠਾ ਹੁੰਦਾ, ਜਿਹੜਾ ਗੁਰੂ ਦਾ ਬੰਦਾ ਹੈ। ਗੁਰੂ ਦੇ ਬੰਦੇ ਦੀ ਅਗਵਾਈ ਦੇ ਵਿੱਚ ਪੰਥ ਨੇ ਜਜ਼ਬੇ ਤੇ ਜਹੋ ਜਲਾਲ ਨਾਲ ਇਸ ਧਰਤੀ ਤੇ ਸਿਰਾਂ ਦੀ ਭੇਟਾ ਦੇ ਕੇ ਇਸ ਧਰਤੀ ਨੂੰ ਨਮਸਕਾਰ ਕੀਤੀ ਜਿੱਥੇ ਗੁਰੂ ਦੇ ਲਾਲਾਂ ਦਾ ਲਹੂ ਡੁੱਲਿਆ ਸੀ। ਸੋ ਉਹ ਫਤਿਹ ਦਿਵਸ, ਉਹ ਖਾਲਸਾ ਰਾਜ ਦਾ ਸਾਜਨਾ ਦਿਵਸ ਬੜੀ ਅਕੀਦਤ ਸ਼ਰਧਾ ਨਾਲ ਸਮੁੱਚੇ ਪੰਥ ਨੂੰ ਨਾਲ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਆਰ ਸ਼ਰਧਾ ਨਾਲ ਮਨਾ ਰਹੀ ਹੈ। ਸਵੇਰੇ ਫਤਿਹ ਜੰਗ ਸਾਹਿਬ ਚੱਪੜਚਿੜੀ ਦਾ ਮੈਦਾਨ, ਜਿੱਥੇ ਵਜੀਦੇ ਦਾ ਅੱਜ ਦੇ ਦਿਨ ਅੰਤ ਕੀਤਾ ਗਿਆ ਸੀ, ਉਸ ਜਗ੍ਹਾ ਤੋਂ ਫਤਿਹ ਮਾਰਚ ਸ਼ੁਰੂ ਹੋਇਆ। ਕੌਮੀ ਜਾਹੋ ਜਲਾਲ ਦੇ ਨਾਲ ਨੌਜਵਾਨ ਗੱਤਕਾ ਖੇਡਦੇ ਹੋਏ ਜਕਾਰਿਆਂ ਦੀ ਗੂੰਜ ਦੇ ਅੰਦਰ, ਨਗਾਰਿਆਂ ਦੀ ਗੂੰਜ ਦੇ ਅੰਦਰ ਮਾਰਚ ਇਸ ਸਥਾਨ ਤੇ ਪਹੁੰਚਿਆ, ਜਿਸ ਧਰਤੀ ਦੇ ਉੱਤੇ ਜ਼ੁਲਮੀ ਰਾਜ ਦੇ ਕਿੰਗਰੇ ਅਸਮਾਨ ਨੂੰ ਛੂੰਹਦੇ ਸੀ, ਉਹਨਾਂ ਕਿੰਗਰਿਆਂ ਨੂੰ ਮਿੱਟੀ 'ਚ ਮਿਲਾ ਕੇ ਇਹ ਟਿੱਬੇ ਬਣਾ ਦਿੱਤਾ। ਉਹਨਾਂ ਟਿੱਬਿਆਂ ਦੀ ਹਿੱਕ ਦੇ ਉੱਤੇ ਖਾਲਸਾ ਪੰਥ ਨੇ ਨਿਸ਼ਾਨ ਸਾਹਿਬ ਝੁਲਾਇਆ। ਉਸੇ ਹਸਰਤ ਨੂੰ ਆਪਣੇ ਸੀਨੇ 'ਚ ਲੈ ਕੇ ਅੱਜ ਫੇਰ ਉਹ ਮਾਰਚ ਸੰਪੂਰਨ ਹੋਇਆ, ਨਿਸ਼ਾਨ ਸਾਹਿਬ ਝੁਲਾਇਆ ਗਿਆ। ਕੱਲ ਨੂੰ ਅੰਤਰਰਾਸ਼ਟਰੀ ਪੱਧਰ ਦੇ ਗੱਤਕਾ ਮੁਕਾਬਲੇ ਹੋਣਗੇ, ਪਰਸੋਂ ਨੂੰ ਦੀਵਾਨ ਸਜਣਗੇ। ਸੋ ਬਾਰਾਂ, ਤੇਰਾਂ, ਚੌਦਾਂ ਮਈ ਸਤਾਰਾਂ ਸੌ ਦਸ ਨੂੰ ਇਹ ਕੌਤਕ ਵਰਤਾਏ ਸੀ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ। ਅੱਜ ਉਸੇ ਤਰ੍ਹਾਂ ਬਾਰਾਂ, ਤੇਰਾਂ, ਚੌਦਾਂ ਮਈ ਨੂੰ ਖਾਲਸਾ ਪੰਥ ਅਕੀਦਤ ਭਾਵਨਾ ਜਜ਼ਬੇ ਦੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਫਤਿਹ ਦਿਵਸ ਮਨਾ ਰਿਹਾ। ਸਭ ਨੂੰ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਹਿੰਦ ਫਤਿਹ ਦਿਵਸ ਦੇ ਮੌਕੇ ਅ, ਸਮੁੱਚੀ ਸੰਗਤ ਬੜੀ ਵੱਡੀ ਪੱਧਰ ਤੇ ਇਕੱਤਰਿਤ ਹੋ ਕੇ ਚੱਪੜਚਿੜੀ ਦੇ ਮੈਦਾਨਾਂ ਤੋਂ ਨਗਰ ਕੀਰਤਨ ਇੱਥੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਿਆ, ਕਿਉਂਕਿ ਜੋ ਮਹਾਨ ਇਤਿਹਾਸ ਹੈ ਪਿਛਲੇ ਸਮੇਂ ਜੋ ਇਸ ਧਰਤੀ ਦੇ ਉੱਤੇ ਜਦੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦਾ ਖੂਨ ਡੁੱਲਿਆ, ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਨੰਦੇੜ ਦੀ ਧਰਤੀ ਤੋਂ ਚੱਲ ਕੇ ਸੰਡੌਰੇ ਨੂੰ ਹੁੰਦੇ ਹੋਏ ਬਨੂੜ ਦੀ ਧਰਤੀ ਤੇ ਆ ਕੇ ਚੱਪੜਚਿੜੀ ਦੇ ਮੈਦਾਨਾਂ ਦੇ ਵਿੱਚ ਜਿਸ ਜ਼ਾਲਮ ਨੇ ਇਸ ਧਰਤੀ ਦੇ ਉੱਤੇ ਉਸ ਸਮੇਂ ਜ਼ਬਰ ਔਰ ਜ਼ੁਲਮ ਕੀਤਾ ਵਜ਼ੀਰ ਖਾਨ ਨੇ, ਉਸ ਨਾਲ ਉੱਥੇ ਬੜੀ ਵੱਡੀ ਲੜਾਈ ਤੋਂ ਬਾਅਦ ਉਸ ਨੂੰ ਚੱਪੜਚਿੜੀ ਦੇ ਮੈਦਾਨਾਂ ਦੇ ਵਿੱਚ ਸੋਧਿਆ ਗਿਆ ਔਰ ਉਸ ਤੋਂ ਬਾਅਦ ਇਸ ਧਰਤੀ ਤੇ ਆ ਕੇ ਸਰਹੰਦ ਦੇ ਵਿੱਚ ਔਰ ਉਸ ਅ, ਇਸ ਧਰਤੀ ਦੇ ਜਿੱਥੇ ਅ, ਵਜ਼ੀਰ ਖਾਨ ਨੇ ਜ਼ੁਲਮ ਕੀਤਾ ਸੀ, ਜ਼ਬਰ ਕੀਤਾ ਸੀ, ਉਸ ਧਰਤੀ ਦੇ ਉੱਤੇ ਆ ਕੇ ਖਾਲਸਾਈ ਰਾਜ ਦੇ ਝੰਡੇ ਲਹਿਰਾਏ। ਸੋ ਮੈਂ ਸਮਝਦਾ ਅੱਜ ਸਮੁੱਚੀ ਕੌਮ ਜਿੱਥੇ ਇਸ ਸਰਹੰਦ ਫਤਿਹ ਦਿਵਸ ਦੇ ਉੱਤੇ ਅ, ਅੱਜ ਇਸ ਦਿਹਾੜੇ ਦੇ ਉੱਤੇ ਇਕੱਤਰ ਹੋਈ ਹੈ ਔਰ ਉਸ ਸਮੇਂ ਨੂੰ ਯਾਦ ਕਰਦੀ ਹੈ ਕਿ ਉਸ ਉਸ ਸਮੇਂ ਅ, ਜਦੋਂ ਚਾਰੇ ਪਾਸੇ ਅ, ਜਿਹੜੇ ਉਸ ਸਮੇਂ ਦੇ ਹੁਕਮਰਾਨ ਸੀ ਉਹ ਜ਼ੁਲਮ ਕਰ ਰਹੇ ਸੀ, ਜ਼ਬਰ ਕਰ ਰਹੇ ਸੀ, ਉਹਨਾਂ ਦਾ ਖਾਤਮਾ ਬਾਬਾ ਜ਼ਬਰ ਬਾਬਾ ਬੰਦਾ ਸਿੰਘ ਜੀ ਬਹਾਦਰ ਔਰ ਉਹਨਾਂ ਦੇ ਜਿੰਨੇ ਵੀ ਸਾਥੀ ਸਿੰਘ ਸੀ ਜਿਨ੍ਹਾਂ ਨੇ ਬੜੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਔਰ ਰਸਤਿਆਂ ਦੇ ਵਿੱਚ ਇਸ ਸਥਾਨ ਦੇ ਉੱਤੇ ਔਰ ਕੁਰਬਾਨੀਆਂ ਦੇ ਕੇ ਇਸ ਕੌਮ ਨੂੰ ਔਰ ਸਮੁੱਚੇ ਸਿੱਖ ਜਗਤ ਨੂੰ, ਸਮੁੱਚੇ ਪੰਜਾਬੀਅਤ ਨੂੰ ਉਹਨਾਂ ਦੇ ਹੁਕਮਰਾਨਾਂ ਦੇ ਜੰਜਾਲ ਦੇ ਵਿੱਚੋਂ ਮੁਕਤ ਕੀਤਾ। ਸੋ ਅਸੀਂ ਅੱਜ ਵੀ ਉਸ ਮਹਾਨ ਸ਼ਹੀਦਾਂ ਨੂੰ ਸਾਰਿਆਂ ਨੂੰ ਜਿੱਥੇ ਸਜਦਾ ਕਰਦੇ ਹਾਂ, ਪ੍ਰਣਾਮ ਕਰਦੇ ਹਾਂ, ਉੱਥੇ ਅੱਜ ਦੇ ਦਿਨ ਦੇ ਉੱਤੇ ਅ, ਸਮੁੱਚੀ ਕੌਮ ਨੂੰ ਅਸੀਂ ਮੁਬਾਰਕਬਾਦ ਵੀ ਦਿੰਦੇ ਹਾਂ ਵੀ ਇਸ ਦਿਹਾੜੇ ਦੇ ਉੱਤੇ ਜਦੋਂ ਖਾਲਸਾ ਪੰਥ ਦੇ ਜਿਹੜਾ ਇਸ ਧਰਤੀ ਦੇ ਉੱਤੇ ਸਰਹੰਦ ਫਤਿਹ ਕਰਕੇ ਜਿਹੜਾ ਨਿਸ਼ਾਨ ਸਾਹਿਬ ਝੁਲਾਇਆ ਗਿਆ।
ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹੋਏ ਚੱਪੜਚਿੜੀ ਦੇ ਮੈਦਾਨ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਉਪਰੰਤ ਇੱਕ ਨਗਰ ਕੀਰਤਨ ਹੈ ਜਿਹੜਾ ਉਹ ਸਜਾਇਆ ਗਿਆ। ਵੱਖ-ਵੱਖ ਪੜਾਅ ਲੰਘਦਾ ਹੋਇਆ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਆ ਕੇ ਸਮਾਪਤ ਹੋ ਰਿਹਾ। ਇਹ ਥੇਹ ਸਾਹਿਬ ਹੈ ਜਿੱਥੇ ਆਪਾਂ ਆਏ ਸਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹੋਏ, ਉਹਨਾਂ ਦਾ ਦਿਹਾੜਾ ਮਨਾਉਂਦੇ ਹੋਏ, ਕਿਉਂਕਿ ਇਹ ਆਰੰਭਤਾ ਜਿਹੜੀ ਸਿੱਖ ਰਾਜ ਦੀ ਇਹ ਬਾਬਾ ਜੀ ਦੁਆਰਾ ਕੀਤੀ ਗਈ। ਸਿੱਕਾ ਜਿਹੜਾ ਉਹ ਚਲਾਇਆ ਗਿਆ, ਕਿਸਾਨਾਂ ਨੂੰ ਮਾਲਕੀ ਦੇ ਹੱਕ ਦਿੱਤੇ ਗਏ ਸਿੱਖ ਰਾਜ ਵਿੱਚ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਬਾਬਾ ਜੀ ਦੁਆਰਾ ਕੀਤੀਆਂ ਗਈਆਂ। ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਸਮੁੱਚੀ ਸੰਗਤ ਹੈ ਜਿਹੜੀ ਤੇ ਇਹਦੇ ਵਿੱਚ ਸ਼ਾਮਲ ਹੋ ਰਹੀ ਹੈ। ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਦਾ ਇਹ ਫਰਜ਼ ਵੀ ਬਣ ਜਾਂਦਾ ਔਰ ਆਏ ਸਾਲ ਆਪਣਾ ਫਰਜ਼ ਨਿਭਾਉਂਦੀ ਵੀ ਹੈ। ਉਚੇਚੇ ਤੌਰ ਤੇ ਧੰਨਵਾਦ ਕਰਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਦਾ ਬੜਾ ਵੱਡਾ ਯੋਗਦਾਨ ਰਹਿੰਦਾ ਇਸ ਸਾਲ ਔਰ ਇਸ ਸਾਲ ਵੀ ਬਹੁਤ ਵੱਡਾ ਯੋਗਦਾਨ ਆ। ਮੈਂ ਸਮੁੱਚੀ ਸੰਗਤ ਦਾ ਫਿਰ ਆਪਣੇ ਦੁਆਰਾ, ਸ਼੍ਰੋਮਣੀ ਅਕਾਲੀ ਦਲ ਦੁਆਰਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।